ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ Manjinder Dairy Farm ਦੇ ਵਿੱਚ। ਅੱਜ ਦੀ ਆਪਣੀ ਵੀਰ ਜੀ ਵਿਜ਼ਿਟ ਹੈਗੀ ਆ ਪਿੰਡ ਨਦੌਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਵੀਰ ਜੀ ਹੋਣਾ ਨੇ ਆਪਾਂ ਨੂੰ ਵੀਰ ਜੀ ਵੀਡੀਓ ਬਣਾਉਣਾ ਤੇ ਸ਼ੌਕੀਆ ਤੌਰ ਤੇ ਆਪਾਂ ਨੂੰ ਫੋਨ ਲਾਇਆ ਸੀ, ਤੇ ਅੱਜ ਆਪਾਂ ਚੰਗੇ ਚੰਗੇ ਐਨੀਮਲ ਵਿਖਾਵਾਂਗੇ ਵੀਰਾਂ ਨੂੰ। ਕੁਛ ਵੀਰਾਂ ਨੇ ਹਰਿਆਣੇ ਤੋਂ ਵੀ ਐਨੀਮਲ ਲੈ ਕੇ ਆਏ ਆ, ਕੁਛ ਇਹਨਾਂ ਦੀ ਆਪ ਦੀ ਘਰ ਦੀ ਬਰੀਡ ਆ, ਤੇ ਆਪਾਂ ਨੂੰ ਦੱਸਣਗੇ ਵੀਰ ਜੀ, ਸਾਰੀ ਡਿਟੇਲ ਦੱਸਣਗੇ। ਲਓ ਵੀਰ ਜੀ, ਵੇਖ ਸਕਦੇ ਵੀਰ ਨੂੰ ਸ਼ੌਂਕ ਬਹੁਤ ਜ਼ਿਆਦਾ ਵਾ। ਵੀਰ ਦੀ ਸਫਾਈ ਸਫੂਈ ਚੈੱਕ ਕਰ ਸਕਦੇ, ਵੀਰ ਨੇ ਬਹੁਤ ਸ਼ੌਂਕੀਆ ਤੌਰ ਤੇ ਐਨੀਮਲ ਰੱਖੇ ਆ। ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਤੇ ਹੋਰ
ਹੋਰ ਵਧੀਆ ਜੀ।
ਤੇ ਆਪਣਾ ਵੀਰ ਜੀ ਐਡਰੈਸ ਬੋਲ ਦਿਓ ਇੱਕ, ਆਪਣਾ ਨੰਬਰ ਨੰਬਰ ਬੋਲ ਦਿਓ, ਨੇਮ ਬੋਲ ਦਿਓ ਆਪਣਾ।
ਆਪਣਾ ਨਾਮ ਹੈਗਾ ਜੀ ਗੁਰਸਿਮਰਨ ਸਿੰਘ, ਪਿੰਡ ਆਪਣਾ ਨਦੌਰ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਹੈਗਾ ਛਿਆਨਵੇਂ ਚਾਰ ਚੌਂਹਠ ਵੀਹ ਇੱਕ ਇਕਤਾਲੀ।
ਹਾਂਜੀ ਹਾਂਜੀ।
ਹਾਂਜੀ
ਤੇ ਅੱਜ ਆਪਾਂ ਵੀਰ ਜੀ ਵੀਡੀਓ ਬਣਾਉਣ ਲੱਗੇ ਚਲੋ ਤੁਹਾਡੇ ਫਾਰਮ ਦੀ ਫਾਰਮ ਦੀ ਤੁਹਾਡੀ ਸਫਾਈ ਸਫੂਈ ਬਹੁਤ ਵਧੀਆ ਵੀਰ ਜੀ।
ਹਾਂਜੀ।
ਤੇ ਜਿਹੜੇ ਹੁਣ ਨਵੇਂ ਵੀਰ ਆ ਜਿਹੜੇ ਬਾਹਰ ਤੁਰੇ ਜਾਂਦੇ, ਉਹਨਾਂ ਨੂੰ ਤੁਸੀਂ ਵੀਰ ਜੀ ਕੀ ਦੱਸਣਾ ਚਾਹੋਗੇ ਵੀ ਕੁਛ ਕਈ ਆਖਦੇ ਨੇ ਵੀ ਇਹਨਾਂ ਦੇ ਵਿੱਚੋਂ ਆਪਾਂ ਨੂੰ ਕੁਛ ਬਚਦਾ ਨਹੀਂ, ਐਨੀਮਲ ਦੇ ਵਿੱਚੋਂ ਕੁਛ ਬਲਦਾ ਨਹੀਂ, ਕੀ ਹਿਸਾਬ ਕਿਤਾਬ ਇਹਦੇ ਬਾਰੇ ਤੁਸੀਂ ਸਾਰੀ ਡਿਟੇਲ ਦੱਸੋ ਵੀਰਾਂ ਨੂੰ।
ਹਾਂਜੀ ਵੀਰ ਜੀ, ਬਚਦਾ ਹੈਗਾ ਜੇ ਆਪਾਂ ਆਪ ਕੰਮ ਕਰਾਂਗੇ ਤੇ ਬਚੂਗਾ।
ਹਾਂਜੀ ਹਾਂਜੀ।
ਹਾਂਜੀ, ਬਾਕੀ ਇਹ ਲੇਬਰ ਤੋਂ ਵੀ ਕਰਾਉਣਾ, ਬੰਦੇ ਨੂੰ ਆਪ ਵਿੱਚ ਰਹਿਣਾ ਜ਼ਰੂਰੀ ਆ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ
ਤੇ ਇਹ ਜਿਹੜਾ ਸਾਰਾ ਕੰਮ ਤੁਸੀਂ ਆਪ ਹੀ ਕਰਦੇ ਵੀਰ ਜੀ?
ਹਾਂਜੀ ਹਾਂਜੀ।
ਠੀਕ ਆ ਵੀਰ ਜੀ। ਤੇ ਕੋਈ ਸਾਈਲੇਜ ਸੂਲਜ ਵੀ ਪਾਇਆ ਕਿ ਜਾਂ ਹਰਿਆ ਪੱਠਾ ਵੱਢ ਕੇ ਵੀਰ ਜੀ ਪਾਉਂਦੇ?
ਨਹੀਂ ਨਹੀਂ, ਆਪਾਂ ਵੀਰ ਜੀ ਹਰਿਆ ਪੱਠਾ ਵੱਢ ਕੇ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਤੇ ਵੀਰ ਜੀ ਇਹ ਕਿੱਥੋਂ ਤੱਕ ਵੀਰ ਜੀ ਦੁੱਧ ਕੱਢਿਆ ਇਸ ਹਰਿਆਣੇ ਦੀ ਮੱਝ ਨੇ?
ਇਹਨੇ ਵੀਰ ਜੀ ਅਠਾਰਾਂ ਕਿਲੋ ਤੱਕ ਦੁੱਧ ਕੱਢਿਆ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਠੀਕ ਆ, ਠੀਕ। ਲਓ ਵੀਰ ਜੀ, ਵੇਖ ਸਕਦੇ ਵੀਰ ਜੀ ਉਹਨਾਂ ਦੀ ਆਪਾਂ ਸ਼ੌਂਕੀਆ ਤੌਰ ਤੇ ਐਨੀਮਲ ਵਿਖਾਉਣੇ ਸੀ ਸਾਰੇ ਵੀਰਾਂ ਨੂੰ। ਜਿਹੜੇ ਵੀਰ ਬਾਹਰ ਤੁਰੇ ਜਾਂਦੇ ਆ, ਉਹ ਆਪਣੇ ਘਰ ਇੱਕ ਦੋ ਐਨੀਮਲ ਰੱਖ ਕੇ ਆਪਣਾ ਕੰਮ ਚਾਲੂ ਕਰਨ। ਤੇ ਵੀਰ ਜੀ ਭਲਾ ਕਿੰਨੇ ਕੁ ਐਨੀਮਲ ਤੋਂ ਕੰਮ ਚਾਲੂ ਕੀਤਾ ਹੈ ਤੁਸੀਂ, ਜੋ ਨਵਾਂ ਕੰਮ ਚਾਲੂ ਕੀਤਾ ਹੈ?
ਆਪਣੇ ਕੋਲ ਆਪਾਂ ਵੀਰ ਜੀ ਆਪਣੇ ਕੋਲ ਹੀ ਤਿੰਨ ਕੇ ਚਾਰ ਮੱਝਾਂ ਬਸ, ਜਦੋਂ ਆਪਾਂ ਕੰਮ ਸ਼ੁਰੂ ਕਰਨਾ ਸੀ।
ਅੱਛਾ, ਠੀਕ ਆ ਵੀਰ ਜੀ, ਠੀਕ ਆ।
ਉਹਨਾਂ ਤੋਂ ਹੀ ਗਾਂਹ ਮੁੜ ਕੇ ਕੱਟੀਆਂ ਕੁੱਟੀਆਂ ਪਾਲ ਕੇ ਉਹਨਾਂ ਤੋਂ ਹੀ ਕੰਮ ਸ਼ੁਰੂ ਕੀਤਾ।
ਠੀਕ ਆ ਵੀਰ ਜੀ। ਤੇ ਆਪਦੀ ਘਰ ਦੀ ਬਰੀਡ ਆ ਬਾਕੀ ਸਾਰੀ?
ਹਾਂਜੀ, ਸਾਰੀ ਆਪਣੀ ਘਰ ਦੀ ਹੈ।
ਠੀਕ ਆ ਜੀ। ਕੋਈ ਨੀਲੀ ਰਾਵੀ ਦੀ ਨਹੀਂ ਕੋਈ ਬਰੀਡ?
ਨਹੀਂ ਨਹੀਂ, ਆਪਾਂ ਵੀਰ ਜੀ ਮੋਹਰਾ ਦਾ ਹੀ ਕੰਮ ਕੀਤਾ।
ਮੋਹਰਾ ਦੇ ਕੰਮ ਕੀਤਾ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਠੀਕ ਆ। ਬਾਕੀ ਚਲੋ ਵੀਰ ਦੀਆਂ ਝੋਟੀਆਂ ਵੀ ਬਹੁਤ ਸੁੰਦਰ ਆ, ਥਣ ਲੇਵੇ ਬਹੁਤ ਸਾਫ ਆ। ਹੋਰ ਵੀਰ ਜੀ ਕੁਛ ਵੀਰਾਂ ਨੂੰ ਕਹਿਣਾ ਚਾਹੋ?
ਹੋਰ ਵੀਰ ਜੀ ਬਸ ਚੰਗੀ ਨਸਲ ਤੇ ਕੰਮ ਕਰੋ ਤੁਸੀਂ।
ਠੀ ਠੀਕ ਆ ਵੀਰ ਜੀ, ਠੀਕ।
ਹਾਂਜੀ,
ਨਸਲ ਤੇ ਕੰਮ ਕਰਨਾ ਚਾਹੀਦਾ ਵੀਰ ਜੀ।
ਨਸਲ ਤੇ ਕੰਮ ਕਰੋ।
ਠੀਕ ਆ ਵੀਰ ਜੀ, ਠੀਕ ਆ। ਤੇ ਇੱਕ ਆਪਣਾ ਫਾਰਮ ਬਾਹਰ ਵੀ ਪਾਇਆ, ਗਾਈਂ ਦਾ ਫਾਰਮ ਬਾਹਰ ਜੀ?
ਹਾਂਜੀ, ਉਹ ਬਾਹਰ ਗਾਵਾਂ ਦਾ ਜੀ।
ਚਲੋ ਉਹ ਵੀ ਵੀਰਾਂ ਨੂੰ ਵਿਖਾਉਣੇ ਆ। ਲਓ ਵੀਰ ਜੀ, ਝੋਟੀਆਂ ਝਾਟੀਆਂ ਵੀਰ ਨੇ ਪੂਰੀਆਂ ਕੁਆਲਿਟੀ ਸ਼ਾਨਦਾਰ ਸਾਂਭੀਆਂ ਵਾ।
ਹਾਂਜੀ।
ਲਓ ਵੀਰ ਜੀ, ਵੇਖ ਸਕਦੇ ਜੇ। ਆ ਕਿਹੜੇ ਸੀਮਨ ਸੁਮਨ ਬਾਰੇ ਪਤਾ ਹੈ ਤੁਹਾਨੂੰ ਕਿ?
ਇਹ ਜੀ ਜ਼ਿਆਦਾ ਜੀ ਛੱਬੀ ਨੜਿਨਵੇਂ ਦਾ ਜੀ।
ਠੀਕ ਆ, ਛੱਬੀ ਨੜਿਨਵੇਂ ਦਾ ਜਿਹੜਾ ਸੀਮਨ।
ਹਾਂਜੀ।
ਠੀਕ ਆ। ਸਾਰੀਆਂ ਝੋਟੀਆਂ ਉਹਦੀਆਂ ਹੀ ਆ ਜੀ?
ਹਾਂਜੀ, ਆਹ ਛੱਬੀ ਨੜਿਨਵੇਂ ਦੀ ਆ, ਉਹ ਦੋਵੇਂ ਸਰਕਾਰੀ ਸਾਂਝ ਦੀਆਂ ਸੀ।
ਹਾਂਜੀ ਹਾਂਜੀ। ਠੀਕ ਹੈ। ਇਹਦੇ ਵਿੱਚੋਂ ਕੋਈ ਆਪਾਂ ਐਨੀਮਲ ਕੋਈ ਸੇਲ ਸੇਲ ਨਹੀਂ ਕਰਨਾ?
ਨਹੀਂ ਨਹੀਂ ਵੀਰ ਜੀ, ਸੇਲ ਨਹੀਂ ਆਪਾਂ ਕਰੀਦਾ।
ਠੀਕ ਆ ਵੀਰ ਜੀ, ਚਲੋ ਠੀਕ ਆ, ਚਲੋ ਕੋਈ ਨੀ। ਆਪਾਂ ਚਲੋ ਵੀਰਾਂ ਨੂੰ ਦਿਖਾਉਣਾ ਸੀ ਸ਼ੌਂਕੀਆ ਤੌਰ ਤੇ।
ਤੇ ਇੱਕ ਆਪਣਾ ਬਾਹਰ ਫਾਰਮ ਉਹ ਵੀ ਵਿਖਾ ਦਈਏ ਵੀਰਾਂ ਨੂੰ ਹੈ।
ਹਾਂਜੀ, ਉਹ ਵੀ ਵਿਖਾ ਦਾਂਗੇ ਜੀ।
ਹਾਂਜੀ ਹਾਂਜੀ। ਆਹ ਮੱਝ ਵੀਰ ਜੀ ਕਿੰਨਾ ਕੁ ਦੂਜਾ ਮਰਾ ਕੀਮਤ ਦੀ ਲੈ ਕੇ ਆਏ ਤੁਸੀਂ ਹਰਿਆਣੇ ਚੋਂ?
ਇਹ ਵੀਰ ਜੀ ਆਪਾਂ ਨੂੰ ਇੱਕ ਲੱਖ ਤੇ ਛਪੰਜਾ ਹਜ਼ਾਰ ਦੀ ਘਰੇ ਆ ਕੇ ਪੈ ਗਈ, ਕਿਰਾਇਆ ਕਰੂਇਆ ਪਾ ਕੇ।
ਅੱਛਾ ਜੀ, ਠੀਕ ਆ।
ਹਾਂਜੀ।
ਵੀ ਇਹਨੇ ਅਠਾਰਾਂ ਕੁ ਕਿਲੋ ਦੁੱਧ ਦਿੱਤਾ ਜੀ ਤੁਹਾਡੇ ਕੋਲੇ।
ਤਾਂ ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਠੀਕ ਆ। ਤੇ ਇਹਦੀ ਗਾੜੀ ਬਰੀਡ ਬਰੂਡ ਤਿਆਰ ਹੁੰਦੀ ਵੀਰ ਜੀ?
ਨਹੀਂ, ਇਸ ਟਾਈਮ ਹਾਲੇ ਦੇ ਇਹਦੇ ਕੱਟੇ ਸੀਗੇ, ਹੁਣ ਬਾਕੀ ਕੱਟੀ ਦੇ ਦੇ ਵੀ ਆਪਾਂ ਕਹਿ ਨਹੀਂ ਸਕਦੇ।
ਹਾਂਜੀ। ਠੀਕ ਆ। ਵਿੱਚ ਜਿਹੜੀ ਦੂਜੇ ਨੰਬਰ ਤੇ ਮੱਝ ਹੈਗੀ, ਇਹ ਆਪਣੀ ਘਰ?
ਇਹ ਆਪਣੀ ਘਰ ਦੀ ਹੈ ਜੀ।
ਠੀਕ ਹੈ। ਇਹ ਕਿੱਥੋਂ ਤੱਕ ਚੱਲ ਜਾਂਦੀ ਦੁੱਧ ਦੇ?
ਇਹ ਜੀ ਹਾਲੇ ਮੈਂ ਪਹਿਲਾ ਸੂਆ ਸੂਈ ਆ, ਇਹ ਬਾਰਾਂ ਕਿਲੋ ਦੁੱਧ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ। ਠੀਕ ਆ ਵੀਰ ਜੀ, ਠੀਕ ਆ।
ਹਾਂਜੀ, ਇਹਨੇ ਜੈਡ ਬਲੈਕ ਕੱਟੀ ਦਿੱਤੀ ਆ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ
ਚਲੋ ਤੁਸੀਂ ਛੋਟੇ ਬੱਚੇ ਬੁੱਚੇ ਵੀ ਵਧੀਆ ਤਰੀਕੇ ਨਾਲ ਸਾਂਭਦੇ ਜੇ।
ਹਾਂਜੀ ਹਾਂਜੀ
ਚਲੋ ਵਧੀਆ, ਸਾਂਭਦਾ ਵੀਰ ਜੀ ਮੁੱਲ ਪੈਂਦਾ ਵੀਰ ਜੀ, ਜਿਹੜਾ ਕੋਈ ਵਿੱਚ ਰਹਿ ਕੇ ਨਾ ਕੰਮ ਕਰਦਾ ਆਪਣਾ।
ਹਾਂਜੀ ਹਾਂਜੀ ਹਾਂਜੀ।
ਇੱਕ ਵੀਰ ਜੀ ਵੀਰ ਨੇ ਬੱਕਰਾ ਵੀ ਰੱਖਿਆ, ਬੱਕਰਾ ਕਿ ਬੱਕਰੀ ਆ?
ਬੱਕਰੀ ਬੱਕਰੀ ਆ।
ਬੱਕਰੀ ਰੱਖੀ ਆ।
ਹਾਂਜੀ
ਚਲੋ ਵਧੀਆ। ਤੇ ਬਾਹਰ ਵਾਲਾ ਫਾਰਮ ਦਿਖਾਈਏ ਵੀਰਾਂ ਨੂੰ ਹੈ, ਆ ਜਾਓ।
ਹਾਂਜੀ, ਉਹ ਵੀ ਵਿਖਾ ਦਿੰਦੇ।
ਆ ਵੀਰ ਜੀ ਵੀਰ ਦਾ ਫਾਰਮ ਜੇ, ਗਾਈ ਦਾ ਫਾਰਮ ਪਾਇਆ ਬਾਹਰ ਨਾਲ ਹੀ ਆ। ਇੱਧਰ ਵੀਰ ਦਾ ਮੱਝਾਂ ਦਾ ਫਾਰਮ ਆ ਗਿਆ ਵੀਰ ਜੀ। ਆਹ ਫਾਰਮ ਦੇ ਵੀਰ ਜੀ ਵੀਰ ਦੀ ਐਂਟਰੀ ਆ। ਸਫਾਈ ਸਫੂਈ ਬਹੁਤ ਕੀਤੀ ਵੀਰ ਨੇ। ਇਹ ਚੰਗੇ ਸੀਮਨ ਦੀਆਂ ਵੀਰ ਜੀ ਸਾਰੀਆਂ ਹੀ?
ਇਹ ਆਪਾਂ ਆਪਦੀ ਬਰੀਡ ਤਿਆਰ ਕੀਤੀ।
ਐਂਡ ਆਪਦੀ ਘਰ ਦੀ ਬਰੀਡ ਤਿਆਰ ਕੀਤੀ।
ਹਾਂਜੀ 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 ਹਾਂਜੀ।
ਚਲੋ ਠੀਕ ਆ ਵੀਰ ਜੀ, ਠੀਕ ਆ। ਚਲੋ ਵਧੀਆ ਵਧੀਆ। ਹਾਂ ਵੀਰ ਜੀ, ਵੇਖ ਸਕਦੇ ਵੀਰ ਜੀ ਫਾਰਮ ਵੀਰ ਦਾ। ਇਹ ਕਿੱਥੋਂ ਤੱਕ ਆਪਾਂ ਨੂੰ ਦੁੱਧ ਚਵਾ ਜਾਂਦੀਆਂ ਵੈੜਾਂ?
ਇਹ ਆਪਣੀਆਂ ਸਿਆਲ ਚ ਤੀਹ ਕੁ ਕਿਲੋ ਤੱਕ ਚਲ ਜਾਂਦੀ।
ਠੀਕ ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਠੀਕ। ਤੇ ਜਿਹੜੇ ਵੀਰ ਨਵਾਂ ਕੰਮ ਚਾਲੂ ਕਰਨ ਨੇ ਉਹਦੇ ਬਾਰੇ ਦੱਸੋ ਵੀਰ ਜੀ ਤੁਸੀਂ ਵੀ ਜਿਹੜੇ ਵੀਰ।
ਉਹਦੇ ਬਾਰੇ ਤੁਹਾਨੂੰ ਦੱਸਿਆ ਅੱਗੇ ਵੀ ਵੀ ਆਪ ਕੰਮ ਕਰੋ, ਚੰਗੀ ਬਰੀਡ ਤੇ ਕੰਮ ਕਰੋ।
ਹਾਂਜੀ, ਠੀਕ ਆ, ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਤੇ ਇੱਕ ਆਪਣਾ ਨੇਮ ਤੇ ਐਡਰੈਸ ਸਾਰਾ ਬੋਲ ਦਿਓ, ਕਈ ਵੀਰਾਂ ਨੇ ਚਲੋ ਸਲਾਹ ਲੈਣੀ ਹੁੰਦੀ, ਉਹਨਾਂ ਨੂੰ ਸਲਾਹ ਦੇ ਦਿਓ ਵੀਰਾਂ ਉਹਨਾਂ ਨੂੰ।
ਨਾਮ ਆਪਣਾ ਗੁਰਸਿਮਰਨ ਸਿੰਘ, ਪਿੰਡ ਆਪਣਾ ਨਦੌਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਲਓ ਵੀਰ ਜੀ, ਵੀਰ ਦਾ ਫਾਰਮ ਵੇਖ ਲਓ ਵੀਰ ਜੀ, ਚੰਗੇ ਚੰਗੇ ਐਨੀਮਲ ਰੱਖੇ ਵੀਰ ਨੇ। ਤੇ ਜਿਹੜੇ ਵੀ ਭੈਣ ਭਰਾ ਨੇ ਆਪਣਾ ਨਵਾਂ ਕੰਮ ਚਾਲੂ ਕਰਨਾ, ਉਹ ਇੱਕ ਦੋ ਐਨੀਮਲ ਤੋਂ ਕੰਮ ਚਾਲੂ ਕਰੋ ਵੀਰ ਜੀ, ਕਿਉਂਕਿ ਤੁਹਾਨੂੰ ਨਾਲੇ ਪਤਾ ਲੱਗ ਜਾਏਗਾ ਵੀ ਕੋਈ ਬਿਮਾਰੀ ਦਾ ਆਪ ਰਹਿ ਕੇ ਵਿੱਚ ਪਤਾ ਲੱਗ ਜਾਂਦਾ ਵਾ। ਚਲੋ ਵੀਰ ਜੀ, ਇਹੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਤਿ ਸ਼੍ਰੀ ਅਕਾਲ ਵੀਰ ਜੀ।